ਕਿਸ ਦੇ ਲਈ ਕਿਹੜਾ ਦਿਨ ਕਿਵੇਂ ਦਾ ਚੜ੍ਹਨਾ ਆਪਾਂ ਕਿਸੇ ਨੂੰ ਨਹੀਂ ਪਤਾ। ਤੇ ਰਾਜਵੀਰ ਜਵੰਦਾ ਨਾਲ ਜੋ ਹੋਇਆ, ਜੋ ਰਾਜਵੀਰ ਜਵੰਦਾ ਦਾ ਅੱਜ ਐਕਸੀਡੈਂਟ ਹੋਇਆ ਸਵੇਰੇ ਸਾਢੇ ਅੱਠ ਤੋਂ ਪੌਣੇ ਨੌ ਦੇ ਵਿੱਚ ਵਿੱਚ, ਉਹ ਬਹੁਤ ਹੀ ਜ਼ਿਆਦਾ ਮਾੜੀ ਖਬਰ ਆਪਾਂ ਨੂੰ ਮਿਲੀ ਹੈ। ਤੇ ਰਾਜਵੀਰ ਜਵੰਦਾ ਜਿਵੇਂ ਕਹਿੰਦੇ ਬਾਈਕਾਂ ਦਾ ਸ਼ੌਂਕ ਰੱਖਦਾ ਸੀ, ਬਾਈਕ ਰਾਈਡਿੰਗ ਕਰਦਾ ਸੀ ਆਪਣੇ ਯਾਰਾਂ ਦੋਸਤਾਂ ਦੇ ਨਾਲ। ਤੇ ਜਵੰਦੇ ਕੋਲ ਇੱਕ ਬਹੁਤ ਵਧੀਆ ਬਾਈਕ ਵੀ ਸੀ ਜਿਹਨੂੰ ਸੁਪਰ ਬਾਈਕ ਕਹਿੰਦੇ ਆ। ਅੱਜ ਸਵੇਰੇ ਬੱਦੀ ਦੇ ਕੋਲ, ਜੋ ਸ਼ਿਮਲਾ ਨੂੰ ਜਾਂਦੇ ਹੋਏ ਰਾਹ 'ਚ ਪੈਂਦਾ ਪਿੰਜੌਰ ਦੇ ਕੋਲ, ਉੱਥੇ ਰਾਜਵੀਰ ਜਵੰਦਾ ਦਾ ਇੱਕ ਬਹੁਤ ਜ਼ਿਆਦਾ ਭਿਆਨਕ ਐਕਸੀਡੈਂਟ ਹੋਇਆ। ਤੇ ਸੁਣਨ 'ਚ ਇਹ ਆਇਆ ਵੀ ਇਹ ਐਕਸੀਡੈਂਟ ਜੋ ਹੋਇਆ ਉਹ ਹੋਇਆ ਇੱਕ ਗਊ ਦੇ ਰਸਤੇ 'ਚ ਆਉਣ ਕਰਕੇ, ਕਿ ਇੱਕ ਬਲੈਰੋ ਗੱਡੀ ਜਾ ਰਹੀ ਸੀ ਤੇ ਗਊ ਨੂੰ ਬਚਾਉਂਦੇ ਬਚਾਉਂਦੇ ਉਹ ਗੱਡੀ ਜਾ ਕੇ ਰਾਜਵੀਰ ਜਵੰਦੇ ਦੇ ਬਾਈਕ ਨਾਲ ਟਕਰਾਈ ਤੇ ਉੱਥੇ ਬਹੁਤ ਭਿਆਨਕ ਐਕਸੀਡੈਂਟ ਹੋਇਆ। ਤੇ ਉਸ ਤੋਂ ਬਾਅਦ ਰਾਜਵੀਰ ਜਵੰਦਾ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਲਿਜਾਇਆ ਗਿਆ ਤੇ ਹਸਪਤਾਲ ਲੈ ਕੇ ਜਾਂਦੇ ਜਾਂਦੇ ਉਸ ਟਾਈਮ ਰਾਜਵੀਰ ਜਵੰਦੇ ਨੂੰ ਦੋ ਕਾਰਡੀਅਕ ਅਰੈਸਟ, ਮਤਲਬ ਦੋ ਹਾਰਟ ਅਟੈਕ ਰਸਤੇ 'ਚ ਹੀ ਆ ਚੁੱਕੇ ਸੀ। ਤੇ ਹੁਣ ਇਹ ਕਿਹਾ ਜਾ ਰਿਹਾ ਕਿ ਰਾਜਵੀਰ ਜਵੰਦਾ ਦਾ ਬ੍ਰੇਨ ਡੈੱਡ ਹੋ ਚੁੱਕਿਆ। ਤੇ ਹੁਣ ਅੱਗੇ ਆਪਾਂ ਇਹੀ ਅਰਦਾਸ ਕਰ ਸਕਦੇ ਹਾਂ ਕਿ ਰਾਜਵੀਰ ਜਵੰਦਾ ਵਰਗਾ ਕਲਾਕਾਰ, ਉਹਦੇ ਵਰਗਾ ਇਨਸਾਨ ਰੱਬ ਛੇਤੀ ਤੋਂ ਛੇਤੀ ਠੀਕ ਕਰਕੇ ਸਾਡੇ ਵਿੱਚ ਉਵੇਂ ਹੀ ਦੁਬਾਰਾ ਵਿਚਰੇ ਜਿਵੇਂ ਪਹਿਲਾਂ ਵਿਚਰਦਾ ਸੀ। ਰੱਬ ਅੱਗੇ ਹੀ ਅਰਦਾਸ ਹੈ, ਰੱਬ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਰਾਜਵੀਰ ਜਵੰਦੇ ਵਰਗੇ ਇਨਸਾਨ ਨੂੰ ਛੇਤੀ ਤੋਂ ਛੇਤੀ ਤੰਦਰੁਸਤੀ ਬਖਸ਼ਣ, ਕਿਉਂਕਿ ਮਾੜਾ ਸਮਾਂ ਕਦੇ ਵੀ ਦੱਸ ਕੇ ਨਹੀਂ ਆਉਂਦਾ। ਆਪਣੇ ਤੇ ਕਿਸ ਟਾਈਮ ਕਿਵੇਂ ਦਾ ਸਮਾਂ ਆ ਜਾਣਾ ਆਪਾਂ ਨੂੰ ਕਿਸੇ ਨੂੰ ਨਹੀਂ ਪਤਾ। ਪਰ ਅੱਜ ਜੋ ਹਾਦਸਾ ਰਾਜਵੀਰ ਜਵੰਦੇ ਨਾਲ ਹੋਇਆ, ਉਹਦੇ ਕਰਕੇ ਪੂਰੀ ਫਿਲਮ ਇੰਡਸਟਰੀ, ਪੂਰੀ ਪੰਜਾਬੀ ਇੰਡਸਟਰੀ ਦੇ ਨਾਲ ਨਾਲ ਆਪਣੇ ਵਰਗੇ ਲੋਕ ਵੀ ਬਹੁਤ ਜ਼ਿਆਦਾ ਚਿੰਤਿਤ ਹੈ ਵੀ ਇਹ ਕੀ ਹੋ ਗਿਆ। ਤਾਂ ਰੱਬ ਅੱਗੇ ਇਹੀ ਅਰਦਾਸ ਹੈ ਕਿ ਰਾਜਵੀਰ ਜਵੰਦਾ ਨੂੰ ਛੇਤੀ ਤੋਂ ਛੇਤੀ ਰੱਬ ਤੰਦਰੁਸਤੀ ਬਖਸ਼ੇ। ਤੇ ਤੁਸੀਂ ਸਾਰੇ ਵੀ ਰਾਜਵੀਰ ਜਵੰਦਾ ਲਈ ਅਰਦਾਸ ਜ਼ਰੂਰ ਕਰਿਓ।